ਪੱਛਮੀ ਚੋਣਾਂ ਜਿਹੜੀਆਂ ਆ ਚੁੱਕੀਆਂ ਹੋਈਆਂ ਨੇ, ਕਿਸ ਤਰੀਕੇ ਨਾਲ ਵੇਖਦੇ ਹੋ, ਕਿਹੜੇ ਪਾਰਟੀ ਦੇ ਇਸ ਸਮੇਂ ਜ਼ਿਆਦਾ ਜ਼ੋਰ ਹੈ?
ਜਿਹੜਾ ਵੈਸਟ ਹਲਕੇ 'ਚ ਜ਼ੋਰ ਹੈ, ਇਹ ਆਮ ਆਦਮੀ ਪਾਰਟੀ ਦਾ ਜ਼ੋਰ ਹੈ, ਬਾਕੀ ਤਾਂ ਨਾਮ ਮਾਤਰ ਹੀ ਆ। ਆਮ ਆਦਮੀ ਪਾਰਟੀ ਹਰ ਗਲੀ 'ਚ, ਹਰ ਮੁਹੱਲੇ 'ਚ, ਹਰ ਵਾਰਡ 'ਚ ਆਮ ਆਦਮੀ ਪਾਰਟੀ। ਅਰੋੜਾ ਸਾਹਿਬ ਨੇ ਚਾਹੇ ਕਿਸੇ ਦੇ ਘਰ ਅੱਗ ਲੱਗੇ, ਉਸ ਘਰ ਨੂੰ ਬਣਾਉਣ ਲਈ ਉਸੇ ਵੇਲੇ ਤੁਰੰਤ ਪੈਸੇ ਦਿੱਤੇ। ਜੇ ਕਿਸੇ ਦਾ ਬੱਚਾ ਬਿਮਾਰ ਹੋਇਆ, 16-16 ਕਰੋੜ ਦਾ ਟੀਕਾ ਲੱਗਿਆ, ਜਾਂ ਕਿਸੇ ਹਸਪਤਾਲ ਕੋਈ ਵੀ ਬੰਦਾ ਅਰੋੜਾ ਸਾਹਿਬ ਕੋਲ ਗਿਆ, ਉਹ ਖਾਲੀ ਨਹੀਂ ਕਦੀ ਵਾਪਸ ਆਇਆ।
ਕੀ ਲੱਗਦਾ ਵੀ ਐਤਕੀ ਭਾਰੀ ਬਹੁਮਤ ਨਾਲ ਜਿੱਤਣਗੇ ਫਿਰ?
ਲੱਗਦਾ ਤਾਂ ਇਸ ਤਰ੍ਹਾਂ ਆ ਬਈ ਮੁਕਾਬਲੇ 'ਚ ਕੋਈ ਹੈ ਨਹੀਂ, ਲੜਾਈ ਇੱਕ ਪਾਸੀ ਆ ਔਰ ਸਾਰੀ ਸਾਰੀ ਵੋਟ ਜਿਹੜੀ ਅਰੋੜਾ ਜੀ ਨੂੰ ਜਾਂਦੀ ਲੱਗਦੀ ਆ।
ਜਿਹੜਾ ਮਾਹੌਲ ਬਣ ਚੁੱਕਿਆ ਇਸ ਟਾਈਮ ਲੁਧਿਆਣੇ ਦੇ ਵਿੱਚ, ਉਹ ਸਾਡੇ ਸੰਜੀਵ ਅਰੋੜਾ ਜੀ ਦਾ ਬਣ ਚੁੱਕਿਆ, ਕਿਉਂਕਿ ਸਰਕਾਰ ਵੀ ਹੈ ਔਰ ਰਾਜ ਸਭਾ ਦਾ ਉਹਨਾਂ ਨੇ ਜਿਹੜਾ ਕੰਮ ਕੀਤਾ ਕਿ ਰਾਜ ਸਭਾ ਦੇ ਮੈਂਬਰ ਦੀ ਇੰਨੀ ਚਰਚਾ ਕਦੀ ਮੈਂ ਹਿੰਦੁਸਤਾਨ ਵਿੱਚ ਨਹੀਂ ਦੇਖੀ, ਜਿਹੜਾ ਕਿ ਸੰਜੀਵ ਅਰੋੜਾ ਨੇ ਕਰਕੇ ਦਿਖਾਇਆ। ਇਹ ਸੰਜੀਵ ਅਰੋੜਾ ਨੂੰ ਲੋਕ ਜਿਤਾਣਗੇ, ਬੈਸਟ ਹਲਕੇ ਦੀ ਮੈਨੂੰ ਲੱਗਦਾ ਜਿਹੜੀ ਲੁਧਿਆਣੇ ਦੀ ਨੁਹਾਰ ਬਦਲ ਜਾਏਗੀ।
ਐਡਾ ਵੱਡਾ ਇਕੱਠ, ਪੂਰਾ ਮੁਹੱਲੇ ਦਾ, ਕਿ ਘਰ ਦੀ ਭੈਣ, ਮਾਤਾ, ਬਜ਼ੁਰਗ, ਭਰਾ ਸਾਰੇ ਆਏ ਨੇ। ਸੋ ਇਹ ਕਲੀਅਰ ਹੁੰਦਾ ਕਿ ਲੋਕਾਂ ਨੂੰ ਜਿਹੜੀ ਸੇਵਾ ਪਸੰਦ ਹੈ, ਨਿਮਰਤਾ ਪਸੰਦ ਹੈ, ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਕੰਮ ਪਸੰਦ ਹੈ। ਸੋ ਕਲੀਅਰ ਤੈਅ ਹੋ ਗਿਆ ਅੱਜ ਕਿ ਬਹੁਤ ਵੱਡੀ ਲੀਡ ਨਾਲ, 20-25 ਹਜ਼ਾਰ ਦੀ ਲੀਡ ਨਾਲ ਜਿਹੜੇ ਸਾਡੇ ਸੰਜੀਵ ਅਰੋੜਾ ਜੀ ਜਿੱਤਣ ਜਾ ਰਹੇ ਨੇ। ਜਿੱਥੇ ਪੰਜਾਬ ਰੰਗਲਾ ਪੰਜਾਬ ਬਣਨ ਜਾ ਰਿਹਾ, ਲੁਧਿਆਣਾ ਵੀ ਪਹਿਲੇ ਨੰਬਰ ਤੇ ਹੋਵੇਗਾ।
ਲੁਧਿਆਣਾ ਪੱਛਮੀ ਦੇ ਚੋਣ ਜਿਹੜੇ ਕਿ ਆ ਚੁੱਕੇ ਹੋਏ ਨੇ ਤਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਕਿ ਇਸ ਵਾਰੀ ਮਿਲੇਗਾ। ਬਾਈ ਜੀ, ਪੱਛਮੀ ਚੋਣਾਂ ਜਿਹੜੀਆਂ ਆ ਚੁੱਕੀਆਂ ਹੋਈਆਂ ਨੇ, ਕਿਸ ਤਰੀਕੇ ਨਾਲ ਵੇਖਦੇ ਹੋ, ਕਿਹੜੇ ਪਾਰਟੀ ਦੇ ਇਸ ਸਮੇਂ ਜ਼ਿਆਦਾ ਜ਼ੋਰ ਹੈ?
ਇਸ ਵੇਲੇ ਤੁਸੀਂ ਵੀ ਦੇਖਦੇ ਹੋਣੇ ਆ, ਜਿਹੜਾ ਵੈਸਟ ਹਲਕੇ 'ਚ ਜ਼ੋਰ ਹੈ, ਇਹ ਆਮ ਆਦਮੀ ਪਾਰਟੀ ਦਾ ਜ਼ੋਰ ਹੈ, ਬਾਕੀ ਤਾਂ ਨਾਮ ਮਾਤਰ ਹੀ ਆ। ਆਮ ਆਦਮੀ ਪਾਰਟੀ ਹਰ ਗਲੀ 'ਚ, ਹਰ ਮੁਹੱਲੇ 'ਚ, ਹਰ ਵਾਰਡ 'ਚ ਆਮ ਆਦਮੀ ਪਾਰਟੀ ਹੈ।
ਕਿਵੇਂ ਵੇਖਦੇ ਹੋ ਵੀ ਜਦੋਂ ਭਗਵੰਤ ਮਾਨ ਜੀ ਪਿੱਛੇ ਦੌਰੇ ਤੇ ਆਏ ਸੀ, ਉਹ ਕੇਜਰੀਵਾਲ ਜੀ ਕਹਿ ਕੇ ਗਏ ਨੇ ਵੀ ਸੰਜੀਵ ਅਰੋੜਾ ਜੀ ਨੂੰ ਜਿਤਾਓ ਤੇ ਉਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਵਾਂਗੇ?
ਅੱਜ ਭਾਵੇਂ ਕੋਈ ਕਾਂਗਰਸੀ ਆ, ਭਾਵੇਂ ਬੀਜੇਪੀ ਵਾਲਾ ਆ, ਭਾਵੇਂ ਕੋਈ ਅਕਾਲੀ ਦਲ ਹੈ, ਉਹਨਾਂ ਨੇ ਇੱਕੋ ਇੱਕ ਮਨ ਬਣਾਇਆ ਵੀ 1.5 ਸਾਲ ਦਾ ਸਮਾਂ ਆ ਔਰ ਅਰੋੜਾ ਜੀ ਨੇ ਸਰਕਾਰ ਵਿੱਚ ਮੰਤਰੀ ਬਣਨਾ, ਜੇ ਆਪਾਂ ਲੁਧਿਆਣੇ ਦੀ ਡਿਵੈਲਪਮੈਂਟ ਕਰਾਣੀ ਆ ਤਾਂ ਸਰਕਾਰ ਦਾ ਬੰਦਾ ਕਰ ਸਕਦਾ। ਇਸ ਕਰਕੇ ਲੁਧਿਆਣਾ ਵੈਸਟ ਦੇ ਵਾਸੀਆਂ ਨੇ ਪੂਰਾ ਆਪਣਾ ਨਿਸ਼ਚਾ ਕਰ ਲਿਆ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਰੋੜਾ ਸਾਹਿਬ ਨੂੰ ਭਾਰੀ ਗਿਣਤੀ ਵਿੱਚ ਵੋਟਾਂ ਪਾ ਕੇ ਜਿਤਾਉਣ ਲਈ ਤਿਆਰ ਹੈ।
ਤੁਸੀਂ ਉਹਨਾਂ ਦਾ ਕਾਰਗੁਜ਼ਾਰੀ ਕਿਸ ਤਰੀਕੇ ਨਾਲ ਵੇਖਦੇ ਹੋ ਵੀ ਐਮਐਲਏ ਬਣਨ ਤੋਂ ਪਹਿਲਾਂ ਜਿਹੜੇ ਕਿ ਐਨੇ ਕੰਮ ਉਹਨਾਂ ਨੇ ਕਰਾ ਦਿੱਤੇ ਹੋਏ ਨੇ?
ਦੇਖੋ, ਅਰੋੜਾ ਸਾਹਿਬ ਨੇ ਚਾਹੇ ਕਿਸੇ ਦੇ ਘਰ ਅੱਗ ਲੱਗੇ, ਉਸ ਘਰ ਨੂੰ ਬਣਾਉਣ ਲਈ ਉਸੇ ਵੇਲੇ ਤੁਰੰਤ ਪੈਸੇ ਦਿੱਤੇ। ਜੇ ਕਿਸੇ ਦਾ ਬੱਚਾ ਬਿਮਾਰ ਹੋਇਆ, 16-16 ਕਰੋੜ ਦਾ ਟੀਕਾ ਲੱਗਿਆ, ਜਾਂ ਕਿਸੇ ਹਸਪਤਾਲ ਕੋਈ ਵੀ ਬੰਦਾ ਅਰੋੜਾ ਸਾਹਿਬ ਕੋਲ ਗਿਆ, ਉਹ ਖਾਲੀ ਨਹੀਂ ਕਦੀ ਵਾਪਸ ਆਇਆ। ਅੱਜ ਅਰੋੜਾ ਸਾਹਿਬ ਦੀ ਇਸ ਕਰਕੇ ਤਾਰੀਫ ਹੋ ਰਹੀ ਆ ਕਿਉਂਕਿ ਅਰੋੜਾ ਸਾਹਿਬ ਨੇ ਭਾਰੀ ਤਾਦਾਦ ਦੇ ਵਿੱਚ ਹਰ ਇਨਸਾਨ ਦੇ ਕੰਮ ਆਇਆ ਔਰ ਉਹਨਾਂ ਵਿੱਚ ਨਿਮਰਤਾ ਆ, ਸਭ ਤੋਂ ਵੱਡੀ ਨਿਮਰਤਾ ਆ। ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ, ਕੋਈ ਹੰਕਾਰ ਨਹੀਂ, ਸਿਰਫ ਨਿਮਰਤਾ ਦੇ ਨਾਲ ਉਹ ਹਰ ਇੱਕ ਨੂੰ ਮਿਲਦਾ ਔਰ ਨਿਮਰਤਾ ਨਾਲ ਕੰਮ ਕਰਦਾ।
ਕੀ ਲੱਗਦਾ ਵੀ ਐਤਕੀ ਭਾਰੀ ਬਹੁਮਤ ਨਾਲ ਜਿੱਤਣਗੇ ਫਿਰ?
ਲੱਗਦਾ ਤਾਂ ਇਸ ਤਰ੍ਹਾਂ ਆ ਬਈ ਮੁਕਾਬਲੇ 'ਚ ਕੋਈ ਹੈ ਨਹੀਂ, ਲੜਾਈ ਇੱਕ ਪਾਸੀ ਆ ਔਰ ਸਾਰੀ ਸਾਰੀ ਵੋਟ ਜਿਹੜੀ ਅਰੋੜਾ ਜੀ ਨੂੰ ਜਾਂਦੀ ਲੱਗਦੀ ਆ।
ਹਾਂ ਬਾਬਾ ਜੀ, ਚੋਣਾਂ ਇਸ ਸਮੇਂ ਆ ਚੁੱਕੀਆਂ ਲੁਧਿਆਣਾ ਪੱਛਮੀ ਦੀਆਂ, ਕਿਸ ਤਰੀਕੇ ਨਾਲ ਵੇਖਦੇ ਹੋ ਵੀ ਕਿਹੜੀ ਪਾਰਟੀ ਦਾ ਇਸ ਸਮੇਂ ਜ਼ਿਆਦਾ ਜ਼ੋਰ ਹੈ?
ਇਹ ਜੀ aam aadmi party ਜਿੱਤੂਗੀ ਵੱਧ ਤੋਂ ਵੱਧ ਵੋਟਾਂ ਨਾਲ।
ਹੂੰ
ਤੇ ਜੇ ਆਸ਼ੂ ਹੁਣੀ ਬਣੇ ਤੇ ਤੁਹਾਨੂੰ ਪਤਾ ਉਹਦਾ ਅੱਗੇ ਡੀਐਸਪੀ ਸੇਖੋਂ ਨੂੰ ਉਹਨਾਂ ਨੇ ਸਸਪੈਂਡ ਕਰਤਾ।
ਹੂੰ
ਉਹਦੇ ਲੋਕਾਂ ਨੂੰ ਦਬਕੇ ਮਾਰਦੇ ਆ ਤੇ ਡਰਾਉਂਦੇ ਆ।
ਹੂੰ
ਬੀਜੇਪੀ ਪਾਰਟੀ ਤੇ ਇੱਕ ਸਭ ਤੋਂ ਨਖਿੱਧ ਪਾਰਟੀ ਆ। aam aadmi party ਬਹੁਤ ਵਧੀਆ ਪਾਰਟੀ ਆ, aam aadmi party ਜਿੱਤੂਗੀ।
ਹੂੰ ਹੂੰ ਕਿਵੇਂ ਵੇਖਦੇ ਹੋ ਕੰਮ ਜਿਹੜੇ ਸਾਰੇ punjab ਦੇ ਹੱਕਾਂ ਦੇ ਵਿੱਚ ਕਰਾਏ aam aadmi party ਨੇ, ਕਿਹੋ ਜਿਹੇ ਲੱਗਦੇ ਆ ਤੁਹਾਨੂੰ?
ਕੰਮ ਜੀ ਬਹੁਤ ਵਧੀਆ ਕਰਾਏ ਆ।
ਹੂੰ
ਮੇਰੀਆਂ 4 ਮੋਟਰਾਂ ਆ, ਮੈਨੂੰ 1 ਰੁਪਈਆ ਬਿੱਲ ਨਹੀਂ ਆਉਂਦਾ, ਫ੍ਰੀ ਪਾਣੀ ਮਿਲਦਾ।
ਹੂੰ
ਤੇ ਜੇ ਬੀਜੇਪੀ ਸਰਕਾਰ ਹੁੰਦੀ ਤੇ ਸਾਨੂੰ ਬਿੱਲ ਆਉਣਾ ਸੀ। ਸਾਨੂੰ ਤੇ aam aadmi party ਚੰਗੀ ਆ ਤੇ aam aadmi party ਨੂੰ ਵੋਟ ਪਾਵਾਂਗੇ, ਉਹਨੂੰ ਜਿਤਾਵਾਂਗੇ।
ਹੂੰ ਤੇ ਉਹਨੂੰ ਜਿਤਾਵਾਂਗੇ। ਤਾਂ ਲੁਧਿਆਣਾ ਪੱਛਮੀ ਦੇ ਵਿੱਚ ਜਿੱਥੇ ਗਿਆ ਚੋਣਾਂ ਦਾ ਇਸ ਸਮੇਂ ਮਾਹੌਲ ਹੈ, ਜਿਹੜਾ ਮਾਹੌਲ ਇਸ ਸਮੇਂ ਜਿਹੜਾ ਕਿ ਗਰਮਾਇਆ ਹੋਇਆ, ਤਾਂ ਲੋਕਾਂ ਦੀ ਓਪੀਨੀਅਨ ਲੈਣ ਅਸੀਂ ਮਾਰਕੀਟ ਦੇ ਵਿੱਚ ਪਹੁੰਚੇ ਹੋਏ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਵੇਖਦੇ ਹੋ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਸ ਇਲਾਕੇ ਦੀ, ਵੈਸਟ ਹਲਕੇ ਦੀ, ਲੁਧਿਆਣੇ ਦੀ ਕਵਰੇਜ ਕਰ ਰਹੇ ਆ। ਮੈਂ ਪਹਿਲਾਂ ਤਾਂ ਤੁਹਾਡੇ ਸਟੂਡੀਓ ਨੂੰ, ਤੁਹਾਡਾ ਚੈਨਲ ਨੂੰ ਵਧਾਈ ਦੇ ਪਾਤਰ ਹੋ। ਤੁਸੀਂ ਇੰਨੀ ਧੁੱਪ ਦੇ ਵਿੱਚ, ਕਿਉਂਕਿ ਡਿਗਰੀ ਬਹੁਤ ਵੱਧ ਚੁੱਕੀ ਹੈ, ਫਿਰ ਵੀ ਲੋਕਾਂ ਦੇ ਵਿਊ ਲੈ ਰਹੇ ਆ, ਕੌਣ ਜਿੱਤੇਗਾ ਕੌਣ ਹਾਰੇਗਾ।
ਬਿਲਕੁਲ। ਤੇ ਸਰ, ਕਿਵੇਂ ਵੇਖਦੇ ਹੋ ਵੀ ਸਾਰੀਆਂ ਪਾਰਟੀਆਂ ਦਾ ਇਸ ਸਮੇਂ ਪ੍ਰੋਪਰ ਜ਼ੋਰ ਲੱਗਿਆ ਹੋਇਆ, ਵੱਖ-ਵੱਖ ਸਟਾਰ ਪ੍ਰਚਾਰਕ ਲੁਧਿਆਣੇ ਵਿੱਚ ਪਹੁੰਚਦੇ ਨੇ, ਤੇ ਕਿਹੜੀ ਪਾਰਟੀ ਦਾ ਜ਼ੋਰ ਤੁਹਾਨੂੰ ਇਸ ਸਮੇਂ ਜ਼ਿਆਦਾ ਨਜ਼ਰ ਆਉਂਦਾ?
ਦੇਖੋ, ਮੈਂ ਤਾਂ ਇੱਕ ਆਮ ਜਿਹਾ ਸਿਟੀਜ਼ਨ ਹੈ ਲੁਧਿਆਣੇ ਤੋਂ, ਲੇਕਿਨ ਲੁਧਿਆਣੇ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਅੱਜ ਲੋਕਾਂ ਨੂੰ ਸੋਚਣ ਦੀ ਲੋੜ ਹੈ, ਕਿਉਂਕਿ ਲੋਕਾਂ ਦੀਆਂ ਡਿਮਾਂਡਸ ਵੀ ਬਹੁਤ ਵੱਧ ਗਈਆਂ।
ਹੂੰ ਹੂੰ
ਸੀਵਰੇਜ ਦੀ ਲਾ ਲਓ ਜਾਂ ਹੋਰ ਜਿਹੜੇ ਸ਼ਹਿਰ ਦੀਆਂ ਜਿਹੜੀਆਂ ਜ਼ਿਆਦਾ ਪ੍ਰੋਬਲਮ ਆ, ਸਟਰੀਟ ਲਾਈਟ ਦੀ ਲਾ ਲਓ ਜਾਂ ਹੋਰ ਜਿਹੜੇ ਇੱਦਾਂ ਦੇ ਕੰਮ ਆ, ਵਾਟਰ ਸਪਲਾਈ ਦੀ ਲਾ ਲਓ, ਇਹ ਜਿਹੜੇ ਕੰਮ ਹੁੰਦੇ ਇਹ ਕੌਂਸਲ ਦੇ ਕੰਮ ਹੁੰਦੇ। ਲੇਕਿਨ ਅੱਜ ਜਿਹੜਾ ਐਮਐਲਏ ਵੀ ਬਣਦਾ ਉਹਨੂੰ ਵੀ ਕੌਂਸਲ ਦੀ ਤਰ੍ਹਾਂ ਕੰਮ ਕਰਨਾ ਪੈਂਦਾ।
ਬਿਲਕੁਲ।
ਜਿਹੜਾ ਕਿ ਜੋ ਅਸੀਂ ਟੀਵੀ ਵਿੱਚ ਦੇਖਿਆ ਜਾਂ ਇੰਟਰਵਿਊਆਂ ਦੇਖੀਆਂ ਸੰਜੀਵ ਅਰੋੜਾ ਜੀ ਦੀਆਂ, ਕਿਉਂਕਿ ਆਸ਼ੂ ਦਾ ਵੀ ਅਸੀਂ ਰੰਗ ਤਮਾਸ਼ਾ ਦੇਖਿਆ ਪਿਛਲੇ 50 ਸਾਲਾਂ 'ਚ, ਉਹਨਾਂ ਨੇ ਕੀ ਕੀ ਕੀਤਾ, ਕੀ ਕੀ ਨਹੀਂ ਕੀਤਾ।
ਹਾਂ ਹੂੰ
ਜੇ ਕਿਸੇ ਦੇ ਉਂਗਲੀ ਚੱਕ ਹੁੰਦੀ ਤਾਂ ਕੋਈ ਨਾ ਕੋਈ ਕਾਰਨ ਹੁੰਦਾ, ਇਹ ਆਪਾਂ ਵੀ ਜਾਣਦੇ, ਦੁਨੀਆਦਾਰੀ ਆਪਾਂ ਵੀ ਦੇਖਦੇ ਆ।
ਬਿਲਕੁਲ ਜੀ।
ਦੂਸਰਿਆਂ ਨੇ ਟਿਕਟ ਹੀ ਬੜੀ ਲੇਟ ਦਿੱਤੀ, ਮੇਰੇ ਖਿਆਲ ਉਹਦਾ ਨਾਂ ਨਿਸ਼ਾਨ ਹੈ ਨਹੀਂ ਬੀਜੇਪੀ ਵਾਲਿਆਂ ਦਾ।
ਹੂੰ
ਔਰ ਜੇ ਚੌਥੇ ਲੀਡਰ ਆ ਸਾਡੇ ਅਕਾਲੀ ਦਲ ਦੇ ਭਾਈ ਸਾਹਿਬ ਖੜੇ ਆ, ਉਹਨਾਂ ਦਾ ਵੀ ਕੋਈ ਇਸ ਤਰ੍ਹਾਂ ਦਾ ਕੋਈ ਲੱਗ ਨਹੀਂ ਰਿਹਾ।
ਹੂੰ
ਜਿਹੜਾ ਮਾਹੌਲ ਬਣ ਚੁੱਕਿਆ ਇਸ ਟਾਈਮ ਲੁਧਿਆਣੇ ਦੇ ਵਿੱਚ, ਉਹ ਸਾਡੇ ਸੰਜੀਵ ਅਰੋੜਾ ਜੀ ਦਾ ਬਣ ਚੁੱਕਿਆ, ਕਿਉਂਕਿ ਸਰਕਾਰ ਵੀ ਹੈ ਔਰ ਰਾਜ ਸਭਾ ਦਾ ਉਹਨਾਂ ਨੇ ਜਿਹੜਾ ਕੰਮ ਕੀਤਾ।
ਹੂੰ
ਔਰ ਮੈਂ ਆਪਣੀ ਜ਼ਿੰਦਗੀ ਵਿੱਚ 50-52 ਸਾਲ ਦਾ ਮੈਂ ਹੋ ਗਿਆ, ਲੇਕਿਨ ਇੱਕ ਰਾਜ ਸਭਾ ਦੇ ਮੈਂਬਰ ਦੀ ਇੰਨੀ ਚਰਚਾ ਕਦੀ ਮੈਂ ਹਿੰਦੁਸਤਾਨ ਵਿੱਚ ਨਹੀਂ ਦੇਖੀ, ਜਿਹੜਾ ਕਿ ਸੰਜੀਵ ਅਰੋੜਾ ਨੇ ਕਰਕੇ ਦਿਖਾਇਆ।
ਬਿਲਕੁਲ ਬਿਲਕੁਲ। ਹੂੰ
ਕਿਉਂਕਿ ਰਾਜ ਸਭਾ ਹੁੰਦੇ ਸੀ 6 ਸਾਲਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਸੀ ਕੋਈ ਐਮਪੀ ਵੀ ਹੈ, ਲੇਕਿਨ ਜੋ ਸੰਜੀਵ ਅਰੋੜਾ ਜੀ ਨੇ ਆਪਣੇ ਟਾਈਮ ਦੇ ਵਿੱਚ ਕੀਤਾ, ਕਿਉਂਕਿ ਇੱਕ ਜਹਾਜ਼ਾਂ ਦਾ ਜਿਹੜਾ ਅੱਡਾ ਸੀ ਤਾਂ ਪੰਜਾਬੀ ਵਾਲੇ ਬੰਦੇ ਆ, ਜਹਾਜ਼ਾਂ ਦਾ ਅੱਡਾ ਜਿਹੜਾ ਏਅਰਪੋਰਟ ਲਿਆਂਦਾ, ਕਾਬਲੇ ਤਾਰੀਫ ਹੈ।
ਹਾਂ
ਹੋਰ ਉਹਨਾਂ ਨੇ ਜਿਹੜਾ ਇੱਕ ਮੇਰੀ ਜਿਹੜੀ ਨਿੱਜੀ ਇੱਕ ਸੀਗੀ ਤਮੰਨਾ, ਉਹ ਹੈਗੀ ਸੀ ਸਾਈਕਲ ਵਾਲੀ ਜਿਹੜੀ ਉਹਨੇ ਉਹ ਪਿੱਚ ਬਣਾਈ ਹੈ ਜਾਂ ਸਾਈਕਲ ਰੋਡ ਬਣਾਈ ਹੈ, ਜਿਹੜੀ ਕਿ ਸ਼ਹਿਰਾਂ ਨੂੰ ਅੱਜ ਬਹੁਤ ਲੋੜ ਹੈ, ਕਿਉਂਕਿ ਜਦੋਂ ਕਰੋਨਾ ਟਾਈਮ ਆਇਆ ਸੀ ਲੋਕਾਂ ਨੇ ਸਾਈਕਲ ਖਰੀਦਣੇ ਸਟਾਰਟ ਕਰ ਦਿੱਤੇ ਸੀ।
ਹਾਂ ਹਾਂ ਬਿਲਕੁਲ ਬਿਲਕੁਲ। ਹੂੰ
ਖਾਸ ਕਰਕੇ ਲੁਧਿਆਣਾ ਸਾਈਕਲ ਤੋਂ ਹੀ ਜਾਣਿਆ ਜਾਂਦਾ ਸੀ ਪਹਿਲੇ ਤੇ, ਹੀਰੋ ਸਾਈਕਲ ਤੋਂ ਸਟਾਰਟ ਹੋਇਆ ਇੱਦਾਂ ਦੀਆਂ।
ਬਿਲਕੁਲ ਜੀ।
ਔਰ ਜਿੰਨੀ ਇੰਡਸਟਰੀ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਔਰ ESI hospital ਬਣਾਇਆ, ਜੋ ਵੱਡੇ ਵੱਡੇ ਕੰਮ ਹੈ, ਲੇਕਿਨ ਉਹਨਾਂ ਦੀ ਜਿਹੜੀ ਇੱਕ ਬੋਲਬਾਣੀ ਹੈ ਤੇ ਉਹਦੇ ਨਾਲੋਂ ਜਿਹੜੇ ਦੂਸਰੇ ਕੈਂਡੀਡੇਟ ਆ ਸਾਡੇ, ਉਹ ਵੀ ਸਤਿਕਾਰਯੋਗ ਹੈ, ਕਿਉਂਕਿ ਉਹ ਵੀ ਸਾਡੇ ਇੱਥੇ ਦੇ ਮੰਤਰੀ ਰਹੇ ਆ।
ਹੂੰ
ਲੇਕਿਨ ਜਦੋਂ ਉਹਨੇ ਮੰਤਰੀ ਪਦ ਦੇ ਵਿੱਚ ਆਪਣੇ ਜਦੋਂ ਜਦੋਂ ਸੀ, ਉਹਨਾਂ ਦੇ ਜਿਹੜੀਆਂ ਉਂਗਲੀਆਂ ਉੱਠੀਆਂ, ਉਹ ਉਂਗਲੀਆਂ ਨਹੀਂ ਉੱਠਣੀ ਚਾਹੀਦੀਆਂ, ਕਿਉਂਕਿ 3 ਸਾਲ ਮੇਰੇ 2-2.5 ਸਾਲ ਤੇ ਇਹਨਾਂ ਨੂੰ ਵੀ ਬਣਿਆ ਨੂੰ ਹੋ ਗਏ, ਲੇਕਿਨ ਇਹਨਾਂ ਨੇ ਜਿਹੜੇ ਲੁਧਿਆਣੇ ਵਾਸਤੇ ਕੰਮ ਕੀਤੇ ਜਾਂ ਹੋਰ ਇਹਨਾਂ ਦੀ ਸੋਚ ਆ ਕੰਮ ਕਰਨ ਦੀ, ਉਹ ਵੱਡੀ ਇੱਕ ਉਹਨਾਂ ਦੀ ਸੋਚ ਹੈ ਤੇ ਇਸ ਤਰ੍ਹਾਂ ਲੋਕਾਂ ਦੇ ਕੰਮ ਹੋਣ ਲੱਗ ਪੈਣੇ ਆ। ਸਰਕਾਰ ਹਲੇ ਹੈਗੀ ਆ, ਕਿਉਂਕਿ ਸਰਕਾਰ ਜਾਂਦੀ ਜਾਂਦੀ ਦੇ ਜਿੰਨੇ ਕੰਮ ਹੁੰਦੇ ਉਸ ਤਰ੍ਹਾਂ ਦੇ ਕਦੇ ਹੁੰਦੇ ਨਹੀਂ ਹੁੰਦੇ, ਜੋ ਮੇਰੀ ਸੋਚ ਹੈ। ਔਰ ਦੂਸਰੀ ਗੱਲ, ਜੇ ਸੰਜੀਵ ਅਰੋੜਾ ਨੂੰ ਲੋਕ ਜਿਤਾਣਗੇ, ਬੈਸਟ ਹਲਕੇ ਦੀ ਮੈਨੂੰ ਲੱਗਦਾ ਜਿਹੜੀ ਲੁਧਿਆਣੇ ਦੀ ਨੁਹਾਰ ਬਦਲ ਜਾਏਗੀ, ਕਿਉਂਕਿ ਉਹ ਆਪ ਉਹਨਾਂ ਵਿੱਚ ਜਜ਼ਬਾ ਔਰ ਇੱਥੇ ਦੇ ਜਿਹੜੇ ਕੌਂਸਲਰ ਹੈ ਆਲੇ ਦੁਆਲੇ ਦੇ ਜੋ ਵੀ ਦੇਖਣ ਨੂੰ ਮਿਲਦਾ, ਉਹ ਵੀ ਯੰਗ ਹੈ ਇਸ ਵਾਰੀ।
ਬਿਲਕੁਲ
ਔਰ aam aadmi party ਕੰਮ ਵੀ ਕਰ ਰਹੀ ਹੈ, ਸਕੂਲਾਂ ਦਾ ਕੰਮ ਲਾ ਲਓ ਜਾਂ ਬਿਜਲੀ ਦਾ ਲਾ ਲਓ। ਲੋਕਾਂ ਨੇ ਕਿਹਾ ਸੀ ਜਾਂ ਜੋ ਪਿੰਡਾਂ ਦੇ ਲੋਕ ਆ ਜਾਂ ਖਾਸ ਕਰਕੇ ਜਿੱਥੇ ਐਮਐਲਏ ਜਾਂਦਾ ਜਾਂ ਸੰਜੀਵ ਅਰੋੜਾ ਜੀ ਜਾਂਦੇ, ਕਹਿੰਦੇ 1000 ਰੁਪਈਆ ਬੀਬੀਆਂ ਕਹਿੰਦੀਆਂ ਨਹੀਂ ਦਿੱਤੀਆਂ। ਲੇਕਿਨ ਉਹਨਾਂ ਦੇ ਬਦਲੇ ਜੇ ਇੱਕ ਟੈਕਨੀਕਲ ਆਪਾਂ ਸੋਚ ਕਰੀਏ, ਉਹਦੇ ਵਿੱਚ ਕੀ ਹੈ ਸਰ, ਉਹਦੇ ਵਿੱਚ ਕੀ ਹੈ, ਕਿਉਂਕਿ 2000 ਤੋਂ ਲੈ ਕੇ 6000 ਤੱਕ ਬਿੱਲ ਜਿਹੜਾ ਫ੍ਰੀ ਹੋ ਗਿਆ, ਉਹ ਤਾਂ ਇੱਕ ਮਹੀਨੇ ਵਿੱਚ ਪੂਰਾ ਹੋ ਜਾਂਦਾ।
ਬਿਲਕੁਲ ਜੀ।
ਕਈਆਂ ਦੀਆਂ ਕਿਸ਼ਤਾਂ ਦੇਣ ਵਾਲੀਆਂ ਸੀਗੀਆਂ, ਉਹ ਕਿਸ਼ਤਾਂ ਦੇਣ ਲੱਗ ਪਏ, ਨਹੀਂ ਤਾਂ ਟੀਵੀ ਫਰਿੱਜਾਂ ਦੀਆਂ ਵਿਚਾਰਿਆਂ ਨੇ ਕਿਸ਼ਤਾਂ ਲੋਕਾਂ ਨੇ, ਗਰੀਬ ਲੋਕਾਂ ਨੇ ਲਈਆਂ ਸੀ, ਉਹ ਬਿਜਲੀ ਦੇ ਪੈਸੇ ਵਿੱਚ ਬਚ ਕੇ ਉਧਰ ਜਾਣ ਲੱਗ ਪਏ। ਇਸ ਕਰਕੇ 1000 ਰੁਪਏ ਨੂੰ ਵੀ ਆਪਾਂ ਉਹ ਵੀ ਮਿਲਣਾ, ਲੇਕਿਨ ਜੋ ਜੋ ਵਾਅਦੇ ਕੀਤੇ ਸਰਕਾਰ ਨੇ ਪੂਰੇ ਹੋ ਰਹੇ ਆ ਤੇ ਸਾਨੂੰ ਫੇਥ ਵੀ ਆ, ਕਿਉਂਕਿ ਦੂਜੀਆਂ ਸਰਕਾਰਾਂ ਲਾਸਟ ਵਿੱਚ ਆ ਕੇ ਕੰਮ ਕਰਦੀ ਹੈ, ਲੇਕਿਨ ਇਹ ਸਰਕਾਰ ਨੇ ਪਹਿਲੇ ਦਿਨਾਂ ਤੋਂ ਸਟਾਰਟ ਕਰ ਦਿੱਤੇ ਕੰਮ।
ਬਿਲਕੁਲ ਬਿਲਕੁਲ।
ਅੱਜ ਰਜਿਸਟਰੀਆਂ ਲਾ ਲਓ, ਆਹ ਘਰਾਂ ਦੇ ਵਿੱਚ ਆਪਾਂ ਕਹਿੰਦੇ ਘਰਾਂ ਵਿੱਚ ਕੰਮ ਨਹੀਂ ਹੋ ਸਕਦਾ, ਉੱਥੇ ਹੀ ਹੋਏਗਾ ਕੰਮ, ਪ੍ਰਸ਼ਾਸਨ ਵਿੱਚ ਹੀ ਕੰਮ ਹੋਏਗਾ, ਲੇਕਿਨ ਨਹੀਂ। ਅੱਜ ਸਾਡੇ ਘਰਾਂ ਵਿੱਚ ਮੇਰੇ ਦੋਸਤ ਦਾ ਸਰਟੀਫਿਕੇਟ ਉਹਨਾਂ ਦੇ ਘਰ ਆਇਆ, ਲੇਡੀ ਸੀ, ਕਰਿਆਨਾ ਸਟੋਰ ਚਲਾਉਂਦੇ ਸੀਗੇ, ਉਹ ਕਚਹਿਰੀ ਜਾ ਨਹੀਂ ਸਕਦੇ, ਉਹਨਾਂ ਨੇ ਫੋਨ ਕੀਤਾ, ਭੈਣ ਜੀ ਅਸੀਂ ਤੁਹਾਡੇ ਘਰ ਹੀ ਆ ਰਹੇ, ਔਰ ਘਰ ਹੀ ਸਰਟੀਫਿਕੇਟ ਬਣ ਕੇ ਔਰ ਦੇ ਕੇ ਗਏ ਆ ਸੁਵਿਧਾ ਸੈਂਟਰ ਵਾਲੇ। ਮੈਂ ਉਹਦਾ ਗਵਾਹ ਇਸ ਚੀਜ਼ ਦਾ।
ਠੀਕ ਹੈ ਜੀ।
ਜੋ ਕਿਹਾ ਸੀ ਸਰਕਾਰ ਨੇ ਉਹ ਸਰਕਾਰ ਕਰ ਰਹੀ ਹੈ, ਕਿਉਂਕਿ ਟਾਈਮ ਲੱਗਦਾ, ਜਿਹੜੀ 50-60 ਸਾਲਾਂ ਦਾ ਜਿਹੜਾ ਉਹ ਇੰਨਾ ਕੁਝ ਹੋਇਆ ਸੀ, ਉਹਨੂੰ ਜਿਹੜਾ ਸੈੱਟ ਕਰਨ ਲਈ ਬਹੁਤ ਜ਼ਰੂਰੀ ਸੀਗਾ। ਇਹ ਜਿਹੜਾ ਆਪਾਂ ਜਿਹੜੀ ਸਰਕਾਰ ਕੰਮ ਹੈ ਉਹ ਕਾਬਲੇ ਤਾਰੀਫ ਹੈ।
ਠੀਕ ਹੈ,
ਮੈਂ ਆਪਣੇ ਵੱਲੋਂ ਅੱਜ ਹੀ ਵਧਾਈ ਦਿੰਦਾ, ਕਿਉਂਕਿ ਰੋਜ਼ ਹੀ ਵਧਾਈਆਂ ਦੇ ਦੇਣੀ ਵਧੀ ਜਾਂਦਾ, ਡੇਟ ਜਿਹੜੀ ਡੇਟ ਟੂ ਡੇਟ ਉਹਨਾਂ ਦੀ ਲੀਡ ਵੱਧਦੀ ਜਾਂਦੀ ਹੈ।
ਠੀਕ ਹੈ।
ਜੇ ਅੱਜ 15,000 ਦੀ ਮੈਂ ਕਹਿ ਰਿਹਾ, ਕੱਲ ਨੂੰ ਉਹ 16,000 ਦੀ ਹੋਏਗੀ, 17 ਦੀ ਹੋਏਗੀ, ਮੇਰੇ ਖਿਆਲ 25 30 ਤੋਂ ਟੱਪ ਜਾਏਗੀ, 25 30 ਤੋਂ ਟੱਪ ਜਾਣੀ ਆ।
ਦਿਨ ਬਰ ਦਿਨ ਵੱਧਦੀ ਜਾਏਗੀ। ਠੀਕ ਹੈ, ਠੀਕ ਹੈ ਜੀ।
ਇਹ ਪੱਕੀ ਗੱਲ ਹੈ, ਕਿਉਂਕਿ ਅੱਜ ਤੁਹਾਡੇ ਚੈਨਲ ਤੇ ਮੈਂ ਕਹਿ ਰਿਹਾ, ਇਹ ਜ਼ਰੂਰ ਹੋਏਗਾ। ਮੈਂ ਤੁਹਾਨੂੰ ਵੀ ਕਾਬਲੇ ਤਾਰੀਫ ਹੈ, ਤੁਸੀਂ ਵੀ ਸਾਥੀ, ਕਿਉਂਕਿ ਲੋਕਾਂ ਦੀ ਆਵਾਜ਼ ਜਿਹੜੀ ਉਹ ਤੁਹਾਡਾ ਕੰਮ ਹੈ, ਜੋ ਸੱਚ ਦੀ ਆਵਾਜ਼ ਉਹ ਵੀ ਤੁਸੀਂ ਦੱਸਣੀ ਹੈ।
ਸ਼ੁਕਰੀਆ,
ਤੁਹਾਡੇ ਚੈਨਲ ਨੂੰ ਵੀ ਮੁਬਾਰਕ ਹੈ ਤੁਹਾਨੂੰ, ਆਪਣੇ ਦੋਸਤ ਜਿਹੜੇ ਤੁਸੀਂ ਲੱਗੇ ਹੋ ਇੰਨੀ ਗਰਮੀ ਦੇ ਵਿੱਚ ਲੋਕਾਂ ਦੀ ਆਵਾਜ਼ ਬੁਲੰਦ ਕਰ ਰਹੇ ਹੋ। ਮੈਂ ਚੈਨਲ ਦਾ ਤੇ ਤੁਹਾਡਾ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਸ਼ੁਕਰੀਆ, ਸ਼ੁਕਰੀਆ ਜੀ। ਜੈ ਹਿੰਦ, ਜੈ ਭਾਰਤ ਜੀ। ਤਾਂ ਲੋਕ ਸਾਡੇ ਨਾਲ ਹੋਰ ਵੀ ਜੁੜੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਬਾਈ ਜੀ, ਕਿਵੇਂ ਵੇਖਦੇ ਹੋ ਵੀ ਸਰਕਾਰਾਂ ਸਾਰੀਆਂ ਇਸ ਸਮੇਂ ਲੁਧਿਆਣਾ ਪੱਛਮੀ ਵਿੱਚ ਪਹੁੰਚੀਆਂ ਹੋਈਆਂ ਨੇ, ਜ਼ੋਰ ਇਸ ਸਮੇਂ ਹਰੇਕ ਸਰਕਾਰ ਦਾ ਲੱਗਿਆ ਹੋਇਆ, ਪਰ ਕਿਹੜਾ ਉਮੀਦਵਾਰ ਤੁਸੀਂ ਦੇਖਦੇ ਹੋ ਵੀ ਜਿਹੜਾ ਕਾਬਿਲ ਤਾਰੀਫ ਹੈ, ਜਿਹਨੇ ਕੰਮ ਕਰਾਏ ਨੇ ਤੇ ਚਾਹੁੰਦੇ ਹੋ ਵੀ ਲੁਧਿਆਣਾ ਪੱਛਮੀ ਦੇ ਵਾਸਤੇ ਹੋਵੇ, ਵਧੀਆ ਹੋਵੇ ਐਮਐਲਏ ਆਵੇ?
ਦੇਖੋ ਜੀ, ਜਿਹੜਾ ਸੰਜੀਵ ਅਰੋੜਾ ਜੀ ਆ, ਬਹੁਤ ਇਮਾਨਦਾਰ ਅਤੇ ਬਹੁਤ ਨਿੱਘੇ ਸੁਭਾਅ ਦੇ ਆ।
ਹੂੰ
ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਉਹ ਐਮਐਲਏ ਚੁਣਨਾ ਚਾਹੀਦਾ ਜਿਹਦਾ ਸੁਭਾਅ ਬਹੁਤ ਵਧੀਆ ਹੋਵੇ, ਜੋ ਮਿਲਣਸਾਰ ਹੋਵੇ ਅਤੇ ਬਹੁਤ ਪ੍ਰੇਮ ਵਾਲਾ ਹੋਵੇ।
ਹੂੰ
ਇਹਦੇ ਵਿੱਚ ਜਿਹੜੀਆਂ ਇਹ ਕਾਬਲੀਅਤਾਂ ਵਾ, ਇਹ ਸਾਫ਼ ਝਲਕਦੀਆਂ ਹਨ ਕਿ ਇਹ ਜਿਹੜੇ ਇਹਨਾਂ ਦਾ ਇਮਾਨਦਾਰੀ ਅਤੇ ਪੂਰੇ ਪਿਆਰ ਨਾਲ ਹਰ ਇੱਕ ਨੂੰ ਪਿਆਰ ਨਾਲ ਬੋਲਦੇ ਆ, ਕਿਉਂਕਿ ਜਿਹਨੂੰ ਵੋਟਾਂ ਪਾ ਕੇ ਆਪਾਂ ਜਿਤਾਈਏ, ਕੱਲ੍ਹ ਨੂੰ ਆਪਾਂ ਉਹਨਾਂ ਕੋਲੇ ਕੰਮ ਲੈਣੇ ਤਾਂ ਉਹ ਆਪਣੇ ਨਾਲ ਪਿਆਰ ਨਾਲ ਪੇਸ਼ ਆਉਣ, ਤੇ ਇਹ ਉਹਨਾਂ ਵਿੱਚ ਪੂਰਾ ਹੈ।
ਹੂੰ ਬਿਲਕੁਲ। ਕਿਵੇਂ ਵੇਖਦੇ ਹੋ ਵੀ ਸਰਕਾਰ ਦੇ ਹਰੇਕ ਵੋਟ ਦੇ ਉੱਤੇ ਲਿਖਿਆ ਹੁੰਦਾ ਵੀ ਆਪ ਦੀ ਸਰਕਾਰ, ਆਪ ਦਾ ਐਮਐਲਏ, ਤੇ ਜੇਕਰ ਆਪ ਦੀ ਸਰਕਾਰ ਦੇ ਵਿੱਚ ਆਪ ਦਾ ਐਮਐਲਏ ਬਣਦਾ ਤਾਂ ਕੀ ਲੱਗਦਾ ਕਿ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਫਾਇਦਾ ਹੋਏਗਾ ਇਸ ਦਾ?
ਦੇਖੋ ਜੀ, ਇਹ ਤਾਂ ਸੁਭਾਵਿਕ ਗੱਲ ਆ ਕਿ ਜਿਸ ਦੀ ਸਰਕਾਰ ਹੋਵੇ ਉਸ ਦਾ ਐਮਐਲਏ ਬਣੇ ਤਾਂ ਜਿਹੜੀਆਂ ਗ੍ਰਾਂਟਾਂ ਵਾ ਵੱਧ ਤੋਂ ਵੱਧ ਉਸ ਐਮਐਲਏ ਨੂੰ ਮਿਲਣਗੀਆਂ।
ਹੂੰ ਹੂੰ
ਪਰ ਹੁਣ ਤਾਂ ਇਹ ਉਹਨਾਂ ਸਰਕਾਰ ਦੇ ਅਤੇ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਐਲਾਨ ਕੀਤਾ ਕਿ ਜੇ ਤੁਸੀਂ ਇਹਨਾਂ ਨੂੰ ਜਿਤਾਓਗੇ, ਐਮਐਲਏ ਬਣਾਓਗੇ, ਤਾਂ ਅਸੀਂ ਇਹਨਾਂ ਨੂੰ ਮੰਤਰੀ ਵੀ ਬਣਵਾਵਾਂਗੇ। ਜਿੱਥੋਂ ਜਦੋਂ ਐਮਐਲਏ ਜਿੱਤ ਕੇ ਮੰਤਰੀ ਬਣਦਾ ਤਾਂ ਉਸ ਪੂਰੀਆਂ ਗ੍ਰਾਂਟਾਂ ਵੱਧ ਤੋਂ ਵੱਧ ਆਉਂਦੀਆਂ ਹਨ। ਤੇ ਕਿਉਂਕਿ ਸਰਕਾਰ ਦੇ ਵਿੱਚ ਮੈਂ ਇਹੀ ਚਾਹੁੰਦਾ ਕਿ ਸਾਰਿਆਂ ਨੂੰ ਵੋਟ ਵੱਧ ਤੋਂ ਵੱਧ ਕਰਕੇ ਸੰਜੀਵ ਅਰੋੜਾ ਜੀ ਨੂੰ ਬਣਾਉਣਾ ਚਾਹੀਦਾ, ਕਿ ਜਿਹੜਾ 1.5 ਸਾਲ ਰਹਿੰਦਾ, 1.5 ਸਾਲ ਬਹੁਤ ਜ਼ਿਆਦਾ ਹੁੰਦਾ ਵਾ ਵਿਕਾਸ ਕਰਨ ਲਈ, ਕਿ 1.5 ਸਾਲ ਦੇ ਵਿੱਚ ਜਿਹੜਾ ਇਹਦਾ ਲੁਧਿਆਣੇ ਦਾ ਵਿਕਾਸ ਵੱਧ ਤੋਂ ਵੱਧ ਹੋ ਸਕੇ।
ਠੀਕ ਹੈ। ਤਾਂ ਮੁੰਡੀਆ ਸਾਹਿਬ ਪੱਛਮੀ ਹਲਕੇ ਵਿੱਚ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਅੱਜ ਸਾਡਾ ਇਕੱਠ ਦੇਖ ਕੇ ਆਏ ਹੋ, ਬਹੁਤ ਖੁਸ਼ੀ ਦੀ ਗੱਲ ਹੈ ਕਿ ਐਡਾ ਵੱਡਾ ਇਕੱਠ, ਪੂਰਾ ਮੁਹੱਲੇ ਦਾ ਇੱਕ ਇੱਕ ਘਰ ਦੀ ਭੈਣ, ਮਾਤਾ, ਬਜ਼ੁਰਗ, ਭਰਾ ਸਾਰੇ ਆਏ ਨੇ। ਸੋ ਇਹ ਕਲੀਅਰ ਹੁੰਦਾ ਕਿ ਲੋਕਾਂ ਨੂੰ ਜਿਹੜੀ ਸੇਵਾ ਪਸੰਦ ਹੈ, ਨਿਮਰਤਾ ਪਸੰਦ ਹੈ, ਲੋਕਾਂ ਨੂੰ aam aadmi party ਦੇ ਕੰਮ ਪਸੰਦ ਹੈ, ਤੇ ਇਸ ਕੰਮਾਂ ਤੋਂ ਖੁਸ਼ ਹੋ ਕੇ ਜਿਹੜੇ ਇੰਨੇ ਭਾਰੀ ਇਕੱਠ 'ਚ ਲੋਕ, ਪਾਰਕ ਫੁੱਲ ਭਰ ਗਿਆ। ਸੋ ਕਲੀਅਰ ਤੈਅ ਹੋ ਗਿਆ ਅੱਜ ਕਿ ਬਹੁਤ ਵੱਡੀ ਲੀਡ ਨਾਲ, 20-25 ਹਜ਼ਾਰ ਦੀ ਲੀਡ ਨਾਲ ਜਿਹੜੇ ਸਾਡੇ ਸੰਜੀਵ ਅਰੋੜਾ ਜੀ ਜਿੱਤਣ ਜਾ ਰਹੇ ਨੇ ਤੇ 25 ਤਰੀਕ ਨੂੰ, 24-25 ਤਰੀਕ ਨੂੰ ਜਿੱਤਣ ਤੋਂ ਬਾਅਦ ਕੇਜਰੀਵਾਲ ਜੀ ਅਨਾਉਂਸ ਕਰਕੇ ਕਿ ਇਹਨਾਂ ਨੂੰ ਮੰਤਰੀ ਬਣਾਵਾਂਗੇ। ਸੋ ਲੁਧਿਆਣੇ ਨੂੰ ਦੋ ਮੰਤਰੀ ਮਿਲ ਜਾਣਗੇ ਤੇ ਵਿਕਾਸ ਦੇ ਕੰਮਾਂ ਦੀ ਹਨੇਰੀ ਜਿਹੜੀ ਆ ਬਹੁਤ ਜ਼ਿਆਦਾ ਸਪੀਡ ਫੜਾਂਗੇ। ਤੇ ਆਉਣ ਵਾਲੇ ਡੇਢ ਸਾਲ 'ਚ ਵਿਕਾਸ ਦੇ ਕੰਮਾਂ ਦੇ ਲੁਧਿਆਣਾ ਵਾਸੀਆਂ ਨੂੰ, ਜਿੱਥੇ punjab ਰੰਗਲਾ punjab ਬਣਨ ਜਾ ਰਿਹਾ, ਲੁਧਿਆਣਾ ਵੀ ਪਹਿਲੇ ਨੰਬਰ ਤੇ ਹੋਵੇਗਾ।
ਕਿਵੇਂ ਵੇਖਦੇ ਹੋ ਅੱਜ ਜਦੋਂ ਹਰਿਆਣਾ ਦੇ ਸੀਐਮ punjab ਪਹੁੰਚਦੇ, ਲੁਧਿਆਣੇ ਪਹੁੰਚਦੇ ਨੇ, ਤਾਂ ਉਹਨਾਂ ਨੂੰ ਹਰੀਆਂ ਝੰਡੀਆਂ ਦਿਖਾ ਕੇ ਜਿਹੜਾ ਕਿ ਵਿਰੋਧ ਕੀਤਾ ਜਾਂਦਾ ਹੈ, ਤਾਂ ਕਾਲੀਆਂ ਕਾਲੀਆਂ, sorry, repeat.
ਕਾਲੀਆਂ ਝੰਡੀਆਂ ਦਿਖਾ ਕੇ ਦੇਖੋ, ਜਿਹੜੇ punjab ਦੇ ਲੋਕਾਂ ਦੇ ਹਿੱਤ ਖੋਹਣ ਦੀ ਕੋਸ਼ਿਸ਼ ਕਰਨਗੇ, punjab ਦੇ ਲੋਕਾਂ ਦੇ ਪਾਣੀਆਂ ਦੀ ਜ਼ਬਰਦਸਤੀ ਝੂਠੀ ਚੋਰੀ ਜਿਹੜੀ ਪਾਣੀਆਂ ਦੀ ਖੋਹ ਕਰਨਗੇ ਤੇ punjab ਦੇ ਲੋਕ ਬਰਦਾਸ਼ਤ ਨਹੀਂ ਕਰਨਗੇ।
ਹਾਂ ਹਾਂ।
ਅੱਜ ਉਹਨਾਂ ਦਾ ਜਿਹੜਾ welcome ਕਾਲੀਆਂ ਝੰਡੀਆਂ ਦਿਖਾ ਕੇ ਕੀਤਾ ਗਿਆ, ਲੋਕਾਂ ਨੇ ਰੱਜ ਕੇ ਵਿਰੋਧ ਕੀਤਾ।
ਹੂੰ।
ਇੱਥੋਂ ਸਾਫ਼ ਕਲੀਅਰ ਹੋਇਆ ਕਿ ਬੀਜੇਪੀ punjab 'ਚ ਖਤਮ ਹੈ, punjab 'ਚ ਨਹੀਂ ਆ ਸਕਦੀ।